ਆਪਾਂ ਬੰਦੇ ਨੂੰ ਬੰਦਾ ਨਹੀਂ ਸਮਝਦੇ ਬੇਇੱਜ਼ਤੀ ਕਰਨ ਨੂੰ ਇੱਕ ਮਿੰਟ ਲਾਉਂਨੇ ਆਪਾਂ ਜੇ ਤੁਸੀਂ ਕਿਸੇ ਨਾ ਮਿੱਠੇ ਬੋਲ ਬੋਲੋਗੇ ਤਾਂ ਹੀ ਅੱਗੋਂ ਆਵਾਜ਼ ਆਏਗੀ ਖੂਦ ਦੇ ਵਿੱਚ ਜੇ ਆਪਾਂ ਆਵਾਜ਼ ਮਾਰਾਂਗੇ ਉਦਾਂ ਦੀ ਆਵਾਜ਼ ਆਪਾਂ ਨੂੰ ਵਾਪਸ ਆਉਣੀ ਹੈ ਆਪਾਂ ਅਗਲੇ ਨਾ ਕੌੜੇ ਬੋਲ ਬੋਲੀ ਅਗਲਾ ਮਿੱਠੋ ਮਿੱਠੇ ਬੋਲ ਕਿੱਥੋਂ ਬੋਲੇਗਾ ਇਹ ਦੁਨੀਆ ਨੂੰ ਆਪਣਾ ਬਣਾਉਣਾ ਮਿੱਠੇ ਬੋਲ ਬੋਲਣੇ ਪੈਣਗੇ ਦੂਜੀ ਗੱਲ ਜੇ ਆਪਾਂ ਕੌੜਾ ਬੋਲਦੇ ਆ ਤਾਂ ਰੱਬ ਨੂੰ ਚੰਗਾ ਨਹੀਂ ਲੱਗਦਾ ਸਭ ਭਾਂਡੇ ਤੁੱਦੇ ਸਾਜਿਆ ਜਿੰਨੇ ਵੀ ਭਾਂਡੇ ਮਹਾਰਾਜ ਨੇ ਬਣਾਏ ਸਰੀਰ ਬਣਾਏ ਰੱਬ ਨੇ ਬਣਾਏ ਹੁਣ ਕਮਿਹਾਰ ਕੋਲ ਜਾ ਕੇ ਆਪਾਂ ਭਾਂਡਾ ਚਾ ਕੇ ਕਹੀਏ ਆਹ ਤਾਂ ਵਧੀਆ ਬਣਾਇਆ ਆਹ ਨਹੀਂ ਵਧੀਆ ਬਣਾਇਆ ਜਿਹੜਾ ਪਾਂ ਢੰਡੇ ਬਣਾਉਣ ਵਾਲਾ ਕਮਿਹਾਰ ਆ ਉਹਨੇ ਉਹ ਭਾਵੇਂ ਆਪਾਂ ਨੂੰ ਕਵੇ ਕੁਝ ਨਾ ਪਰ ਉਹਦੇ ਮਨ ਚ ਗੁੱਸਾ ਆਏਗਾ ਵੀ ਆਹ ਭੰਡੇ ਨੂੰ ਕੀ ਹੋ ਗਿਆ ਵੀ ਤਾਂ ਮੇਰਾ ਬਣਾਇਆ ਜਿਹੜਾ ਪ੍ਰਮਾਤਮਾ ਉਹਨੂੰ ਸਾਰੇ ਹੀ ਪਿਆਰੇ ਨੇ ਭਾਵੇਂ ਗਰੀਬ ਐ ਭਾਵੇਂ ਅਮੀਰ ਐ ਕੋਈ ਭਾਵੇਂ ਕੋ ਪੜਿਆ ਲਿਖਿਆ ਭਾਵੇਂ ਅਨਪੜ੍ਹ ਰੱਬ ਦੇ ਘਰ ਵਿੱਚ ਸਾਰਿਆਂ ਨੂੰ ਪਿਆਰ ਹੈ ਰੱਬ ਤਾਂ ਸਾਰਿਆਂ ਨੂੰ ਪਿਆਰ ਕਰਦਾ ਆਪਾਂ ਰੱਬ ਨੂੰ ਪਿਆਰ ਕੀਤਾ ਕਦੇ ਇੱਕ ਕਦਮ ਵੀ ਆਪਾਂ ਰੱਬ ਦੇ ਪਾਸੇ ਅੱਗੇ ਨਹੀਂ ਵਧਾਉਂਦੇ ਤੇ ਮਹਾਰਾਜ ਕਰੋੜਾਂ ਕਦਮ ਅੱਗੇ ਹੋ ਕੇ ਲੈਂਦੇ